ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਆਪਾਂ ਪੜਾਂਗੇ ਕਵਿਤਾ ਬਿੱਲੀ ਮਾਸੀ ਡੋ ਡੋ। ਇਹ ਕਵਿਤਾ ਤੁਹਾਡੀ ਪੰਜਾਬੀ ਦੀ ਪਾਠ ਪੁਸਤਕ ਦੀ ਕਵਿਤਾ ਹੈ। ਸਾਡੇ ਘਰ ਆਇਆ ਕਬੂਤਰ, ਬੈਠ ਗਿਆ ਉਹ ਕੰਧ ਦੇ ਉੱਪਰ। ਸਾਡੇ ਘਰ ਆਇਆ ਕਬੂਤਰ, ਬੈਠ ਗਿਆ ਉਹ ਕੰਧ ਦੇ ਉੱਪਰ। ਅੱਖਾਂ ਬੰਦ ਕਰ ਲੱਗਾ ਸੌਣ, ਹਿੱਲੀ ਜਾਵੇ ਉਸਦੀ ਧੌਣ। ਅੱਖਾਂ ਬੰਦ ਕਰ ਲੱਗਾ ਸੌਣ, ਹਿੱਲੀ ਜਾਵੇ ਉਸਦੀ ਧੌਣ। ਪਿੱਛਿਓਂ ਬਿੱਲੀ ਮਾਸੀ ਆਈ, ਕਬੂਤਰ ਫੜਨ ਦੀ ਜੁਗਤ ਬਣਾਈ। ਪਿੱਛਿਓਂ ਬਿੱਲੀ ਮਾਸੀ ਆਈ, ਕਬੂਤਰ ਫੜਨ ਦੀ ਜੁਗਤ ਬਣਾਈ। ਫੜਨ ਲਈ ਉਸ ਮਾਰੀ ਤਾਰੀ, ਕਬੂਤਰ ਉੱਡਿਆ ਮਾਰ ਉਡਾਰੀ। ਫੜਨ ਲਈ ਉਸ ਮਾਰੀ ਤਾਰੀ, ਕਬੂਤਰ ਉੱਡਿਆ ਮਾਰ ਉਡਾਰੀ। ਬਿੱਲੀ ਮਾਸੀ ਡੋ ਡੋ, ਬਿੱਲੀ ਮਾਸੀ ਡੋ ਡੋ।